ਆਪਣੇ ਸਕੂਲ ਦੀਆਂ ਟੀਮਾਂ ਲੈ ਕੇ ਅੰਡਰ 14, 17 ਬॉयਜ਼ ਤੇ 19 ਗਰਲਸ ਫੁੱਟਬਾਲ ਦੇ ਮੈਚ ਜੋਨ ਪੱਧਰੀ ਸ਼ੁਰੂ ਹੋਣ ਜਾ ਰਹੇ ਨੇ। ਮੁਬਾਰਕਪੁਰ ਸਕੂਲ ਦੇ ਹੈਡਮਿਸਟਰੈਸ ਮੈਡਮ ਆ ਰਹੇ ਨੇ ਰਸਮੀ ਉਦਘਾਟਨ ਕਰਨ ਦੇ ਲਈ। ਟੀਮਾਂ ਬੈਠੀਆਂ, ਬੱਚੇ ਨੰਨੇ ਮੁੰਨੇ। ਮੈਚ ਹੈ ਜਿਹੜਾ ਸਟਾਰਟ ਹੋਣ ਜਾ ਰਿਹਾ। ਅੰਡਰ 14 ਦਾ ਪਹਿਲਾ ਮੈਚ। ਮੇਰੇ ਸਤਿ ਸ਼੍ਰੀ ਅਕਾਲ ਜੀ।
ਅਲਮਾਰੀ ਚ ਪਈ ਇੱਧਰ ਵਾਲੀ ਚ।
ਹਾਂਜੀ।
ਉੱਥੇ ਪਈ ਹੁੰਦੀ ਆ।
ਕਿਹੜਾ ਸਕੂਲ ਆ ਪੁੱਤ?
ਤਾਰਾ ਕਨਵੈਂਟ।
ਤਾਰਾ ਕਨਵੈਂਟ। ਤੁਹਾਡਾ ਪੁੱਤ ਕਿਹੜਾ ਸਕੂਲ, ਕਿਹੜਾ ਆਪਣਾ?
ਸਰਵਹਿਤਕਾਰੀ ਵਿਦਿਆ ਮੰਦਿਰ। ਸਕੂਲ ਸਰਵਹਿਤਕਾਰੀ ਵਿਦਿਆ ਮੰਦਿਰ।
ਹੈਗੀਆਂ ਫੁੱਟਬਾਲਾਂ ਲਿਆਂਦੀਆਂ।
ਓਕੇ, ਸਰਬ ਹਿਤਕਾਰੀ ਤੇ ਤਾਰਾ ਕਨਵੈਂਟ ਦਾ ਪਹਿਲਾ ਮੈਚ। ਜ਼ੋਰ ਲਾਇਓ ਪੂਰਾ, ਠੀਕ ਹੈ। ਸ਼ੁਰੂਆਤ, ਨੰਨੇ ਮੁੰਨੇ ਬੱਚੇ। ਟੀਮਾਂ ਦੇ ਹੌਸਲਾ ਅਫਜ਼ਾਈ ਲਈ ਗਰੁੱਪ ਫੋਟੋ। ਹੋਰ ਜੀ ਸਰ, ਕੀ ਹਾਲ ਆ? ਬੈਠੋ ਪੁੱਤ, ਬੈਠੋ, ਗਰੁੱਪ ਫੋਟੋ ਲਈ।
ਅੱਗੇ ਵਾਲੇ ਪੁੱਤ ਨੀਚੇ ਹੋ ਜਾਓ, ਨੀਚੇ ਹੋ ਜਾਓ, ਨੀਚੇ ਲਾ, ਨੀਚੇ ਲਾ, ਤੁਸੀਂ ਵੀ ਨੀਚੇ ਲਾਓ। ਹਾਂਜੀ, ਹੋ ਕੇ ਬੈਠੋ ਪਿੱਛੇ।
ਹੋਰ ਖੁੱਲ ਜਾਓ ਪੁੱਤ ਪਰੇ ਨੂੰ ਥੋੜੇ।
ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ।
ਇੱਧਰ ਵੀ ਖੁੱਲ ਜਾਓ ਥੋੜੇ। ਉਹ ਪੁੱਤ ਥੋੜੇ ਥੋੜੇ ਪਰੇ।
ਅੱਗੇ ਨੂੰ ਨਹੀਂ ਹੋਣਾ, ਸਾਈਡ ਤੇ ਨੂੰ ਹੋ ਜਾਓ।
ਇੱਕ ਮਿੰਟ। ਹਾਂਜੀ ਹਾਂਜੀ, ਰੈਡੀ।
ਸਰ, ਆਜੋ ਵੀ ਫੜਾਇਓ ਉਹਨਾਂ ਨੂੰ।
ਦੋਵੇਂ ਟੀਮਾਂ ਤਿਆਰ ਬਰ ਤਿਆਰ। ਜੋਨ ਪੱਧਰੀ ਟੂਰਨਾਮੈਂਟ। ਹਾਂਜੀ, ਐਡਮ ਹੈਲੇ, I am first. ਹਾਂਜੀ, you are first. ਤੁਹਾਨੂੰ ਮੈਂ ਆਪਣੇ ਪਿੰਡ ਦੇ ਪਲੇਅਰਾਂ ਨਾਲ ਮਿਲਾਉਣਾ ਜੀ, ਆਪਣੇ ਸਕੂਲ ਵਾਲਿਆਂ ਨਾਲ। ਅੰਡਰ 14 ਦਾ ਮੈਚ ਹੈ, ਇਸ ਤੋਂ ਬਾਅਦ ਹਥਨ ਦਾ। 14 ਵਾਲੇ ਤਿਆਰ ਹੋ? 14 ਵਾਲਿਓ ਤਿਆਰ ਹੋ? ਅਗਲਾ ਮੈਚ ਆਪਣਾ। ਹਾਂ, ਐਕਟਿਵ ਰਹੋ ਪੂਰਾ। ਹਾਂ, ਗਾਹ ਨਹੀਂ ਪਾਉਣਾ, ਮੈਚ ਜਿੱਤਣਾ ਆਪਾਂ ਨੇ। ਹੋਰ ਕੋਚ ਸਾਹਿਬ ਨਾਲ ਨੇ ਟੀਮ ਦੇ। ਹਸਨ ਵਾਲੇ ਯੋਧੇ।
ਇਹਨਾਂ ਨੇ ਦੇਖੀ ਆ, ਜਦੋਂ ਮੈਚ ਹੋ ਗਿਆ ਨਾ ਸ਼ੁਰੂ, ਉਹਨਾਂ ਨੇ ਇਕੱਠੇ ਹੋ ਜਾਣਾ। ਇਹਦਾ ਨਹੀਂ ਪਤਾ ਲੱਗਣਾ। ਨਹੀਂ ਨਹੀਂ,
ਜੋਨ ਪੱਧਰੀ ਟੂਰਨਾਮੈਂਟ ਦੀ ਸ਼ੁਰੂਆਤ ਹੋਣ ਜਾ ਰਹੀ ਆ। ਸਰਬਹਿਤਕਾਰੀ ਤੇ ਤਾਰਾ ਕਨਵੈਂਟ ਦਾ ਮੈਚ। ਨਵਜੀਤ ਹਥਨ ਤੋਂ ਕਨਵੀਨਰ ਨੇ ਫੁੱਟਬਾਲ ਦੇ। ਮੈਚ ਸ਼ੁਰੂ ਹੋਣ ਜਾ ਰਿਹਾ। ਇਸ ਤੋਂ ਬਾਅਦ ਫਿਰ ਹਥਨ ਵਾਲਿਆਂ ਦਾ ਥੋੜ੍ਹਾ ਜਿਹਾ ਲਾਈਵ ਕਰਕੇ ਦਿਖਾਵਾਂਗੇ। Isha ji, our team 14, under 14 boys, 17 boys and under 19 girls. Match ਸ਼ੁਰੂ ਹੋਣ ਜਾ ਰਿਹਾ ਬਸ ਕੁਝ ਹੀ ਮਿੰਟਾਂ ਬਾਅਦ। ਮੈਚ ਆ ਜਿਹੜਾ, ਕੁਝ ਹੀ ਸੈਕਿੰਡ ਦਾ ਹੀ ਫਾਸਲਾ ਰਹਿ ਗਿਆ।
ਜੋਨ ਪੱਧਰੀ ਟੂਰਨਾਮੈਂਟ ਸਾਦਤਪੁਰ ਜੋਨ ਮੁਬਾਰਿਕਪੁਰ ਹਾਈ ਸਕੂਲ ਦੇ ਪਿੰਡ ਦੇ ਗਰਾਊਂਡ ਵਿੱਚ। ਕੋਈ ਨਹੀਂ। ਸਕੂਲੀ ਖੇਡਾਂ ਨੇ ਜੀ, ਬਹੁਤ ਕਰੇਜ ਹੁੰਦਾ ਬੱਚਿਆਂ ਨੂੰ। ਇਹ ਫਾਸਟ ਸਟੈਪ ਆ, ਫੁੱਟਬਾਲ ਨਵੀਂ ਆ ਰਹੀ ਆ ਇਹ। ਮੈਚ ਸ਼ੁਰੂ ਹੋਣ ਜਾ ਰਿਹਾ।
ਚੱਲ ਫਿਰ ਕੀ ਹੋ ਗਿਆ ਭੂਆ? ਉਹਨਾਂ ਦੇ ਭੂਆ ਜ਼ਿਆਦਾ।
ਸਟਾਰਟ ਆ ਜੀ ਮੈਚ, ਤਾਰਾ ਕਨਵੈਂਟ।
ਮਰਵਾਉਣਗੇ ਓਏ।
ਵਾਪ ਕਰੋ।
ਕੀਪਰ ਨੂੰ ਖੇਡ ਲੈ।
ਓ ਸ਼ਾਬਾਸ਼, ਬਹੁਤ ਬੜੀਆ। ਉਹ ਲਾਈਨ ਤੇ ਖਿੱਚ। ਉਹ ਬਹੁਤ ਬੜੀਆ। ਉਹ ਨੱਚ ਕੇ ਨਿਕਲ।
ਹਮ।
ਉਹ ਚੱਲ ਚੱਲ, ਸ਼ਾਬਾਸ਼।
ਜਿਹੜੇ ਪਾਸ ਨਹੀਂ ਕਰਦੇ, ਬਾਹਰ ਨਹੀਂ ਕੱਢਦੇ। ਓਏ ਬਾਹਰ ਕੱਢੋ ਓਏ।
ਓਏ ਜਗ੍ਹਾ ਕਿਉਂ ਛੱਡ ਗਏ? ਓਏ ਅਨਮੋਲ, ਓਏ ਖਾਲੀ ਆ, ਇੱਧਰ ਦੇਖ।
ਪਹਿਲਾ ਗੋਲ ਹੋ ਸਕਦਾ ਜੀ, ਪਹਿਲਾ ਗੋਲ। ਬਚ ਗਏ। ਬਹੁਤ ਹੀ ਸੋਹਣਾ ਅਟੈਂਪਟ ਸੀ। ਚਲੋ ਠੀਕ ਆ ਜੀ, ਫੇਰ ਜੁੜਦੇ ਹਾਂ। ਬਾਏ।
ਸਾਈਡ ਆ ਛੱਡੀ ਨੇ। ਸਾਈਡ ਨਹੀਂ ਛੱਡਣੀ।